ਜੀ, ਮੇਰੇ ਨਾਲ ਨੇ ਗੋਪੀ ਭਾਈ, ਗੋਪੀ ਸ਼ੋਕਰ, ਮੀਰੀ ਪੀਰੀ ਕਬੱਡੀ ਕਲੱਬ ਤੇ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਮੌਜੂਦਾ ਪ੍ਰਧਾਨ, ਨਾਲ ਕਾਲਾ ਧਨੌਲਾ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਭਾਜੀ, ਬੜੇ ਮੁੱਦੇ ਉੱਠੇ ਆ, ਬੜੇ ਤੁਹਾਨੂੰ ਵੀ ਫੋਨ ਕਾਲ ਆ ਰਹੇ ਆ, ਸਾਨੂੰ ਵੀ ਫੋਨ ਕਾਲ ਆ ਰਹੇ ਆ ਵੀ ਮੀਰੀ ਪੀਰੀ ਲਾਸਟ ਟੂਰਨਾਮੈਂਟ ਨਹੀਂ ਖੇਡੀ ਜਾਂ ਕੀ ਉਸ ਦਿਨ ਚੱਕਰ ਪਿਆ ਚਾਰ ਤਰੀਕ ਨੂੰ ਆਜ਼ਾਦ ਕਬੱਡੀ ਕਲੱਬ ਦੇ ਟੂਰਨਾਮੈਂਟ ਤੇ। ਉਹ ਦਰਸ਼ਕ ਜਾਂ ਲੋਕ ਜਿਹੜੇ ਕਬੱਡੀ ਨਾਲ ਜੁੜੇ ਹੋਏ ਆ, ਉਹ ਜਾਣਨਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਦੱਸਿਓ ਜੀ ਪਲੀਜ਼।
ਹਾਂਜੀ ਸੁੱਖ, ਪਹਿਲਾਂ ਤਾਂ ਸਾਰੇ ਅਹ, ਕਬੱਡੀ ਆਸਟ੍ਰੇਲੀਆ live ਵਾਲਿਆਂ ਨੂੰ ਸਭ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਮੈਂ ਸਾਬਕਾ ਪ੍ਰਧਾਨ ਹਾਂ ਨੈਸ਼ਨਲ ਕਬੱਡੀ ਫੈਡਰੇਸ਼ਨ ਦਾ। ਤੇ ਦੇਖੋ, ਆਪਣਾ ਅੱਜ ਆਹ ਵੀਡੀਓ ਵਿੱਚ ਆਪਾਂ ਕੋਈ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ, ਆਪਾਂ ਸਿਰਫ ਆਪਣੀ ਸਫਾਈ ਦੇ ਰਹੇ ਹਾਂ, ਕਿਉਂਕਿ ਉੱਦਣ ਜਿਹੜਾ ਯਾਦ ਦਾ ਟੂਰਨਾਮੈਂਟ ਸੀਗਾ, ਉਹ 'ਚ ਮੇਰਾ ਵੀ ਨਾਮ ਬੋਲਿਆ ਗਿਆ ਸੀਗਾ ਉੱਥੇ।
ਹਾਂਜੀ।
ਤੇ ਉਹ 'ਚ ਮੁੱਦੇ ਇੰਨੇ ਕੁ ਸੀਗੇ ਵੀ ਸਾਡੀ ਨਾ ਜਦੋਂ ਫੈਡਰੇਸ਼ਨ ਦੀ ਮੀਟਿੰਗ ਹੋਈ ਸੀ, ਕੋਈ ਲਾ ਲਓ ਮਹੀਨਾ ਪਹਿਲਾਂ, ਤੇ ਜਿਹਦੇ ਵਿੱਚ ਅਰਸ਼ ਸ਼ੋਲੇ ਨੂੰ ਬੈਨ ਕੀਤਾ ਗਿਆ ਸੀਗਾ।
ਹਾਂਜੀ।
ਕਹਿੰਦੇ ਵੀ ਇਹਨੇ ਦੋ ਪਾਸੇ ਗੱਲ ਕੀਤੀ ਆ।
ਹਾਂਜੀ।
ਤੇ ਜਦ ਕਿ ਅਸੀਂ ਮੈਂ ਤਾਂ ਆਹੀ ਕਿਹਾ ਸੀਗਾ ਵੀ ਚਲੋ ਬੰਦੇ ਨੇ ਕਿਸੇ ਤੋਂ ਪੈਸੇ ਨਹੀਂ ਲਏ ਹੈਗੇ, ਕੋਈ ਸਾਈਨ ਕੰਟਰੈਕਟ ਨਹੀਂ ਹੈਗਾ, ਸਾਨੂੰ ਨਹੀਂ ਬੈਨ ਕਰਨਾ ਚਾਹੀਦਾ।
ਹਾਂਜੀ।
ਪਰ ਫਿਰ ਵੀ ਸਾਡੀ ਜਿਹੜੀ ਕਮੇਟੀ ਸੀਗੀ, ਉਹਨੇ ਸਾਰੀ ਨੇ ਆਹੀ ਗੱਲ ਕੀਤੀ ਵੀ ਨਹੀਂ, ਅਸੀਂ ਵੀ ਉਹਨੂੰ ਵੀ ਬੈਨ ਕਰਨਾ ਹੈ ਇਸ ਸੀਜ਼ਨ ਵਾਸਤੇ।
ਹਾਂਜੀ।
ਤੇ ਉਹ ਨਾ ਚਾਹੁੰਦੇ ਹੋਏ ਵੀ ਇਹਨਾਂ ਨੇ ਉਦੋਂ ਨੂੰ ਬੈਨ ਹੋਇਆ ਆ।
ਹਾਂਜੀ।
ਤੇ ਉਹਦੇ ਨਾਲ ਨਾਲ ਸਾਡਾ ਹੀ ਫੈਡਰੇਸ਼ਨ ਦਾ ਕਲੱਬ ਸੀਗਾ, ਤੇ ਉਸ ਕਲੱਬ ਨੂੰ ਵੀ ਫਾਈਨ ਕੀਤਾ ਗਿਆ ਸੀ ਕਿਸੇ ਕਾਰਨਾਂ ਕਰਕੇ।
ਹਾਂਜੀ। ਜੀ।
ਤੇ ਉਸ ਉਸ ਇੱਕੋ ਦਿਨ ਦੀਆਂ ਗੱਲਾਂ ਨੇ, ਜਿੱਦਣ ਅਰਸ਼ ਨੂੰ ਬੈਨ ਕੀਤਾ ਗਿਆ ਤੇ ਨਾਲ ਅਹ, ਉਹਨੂੰ ਫਾਈਨ ਕੀਤਾ ਗਿਆ ਉਸ ਕਲੱਬ ਨੂੰ, ਹਨਾ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਚਲੋ ਸਾਡਾ ਸੀਜ਼ਨ ਦਾ ਪਹਿਲਾ ਟੂਰਨਾਮੈਂਟ ਸੀ ਚਾਰ ਤਰੀਕ ਨੂੰ। ਸਾਰਿਆਂ ਨੂੰ ਵਧੀਆ ਸੀਗਾ ਵੀ ਆਪਾਂ ਟੂਰਨਾਮੈਂਟ ਵਧੀਆ ਕਰਾਈਏ ਸਾਰਾ ਕੁਛ। ਇਸੇ ਕਰਕੇ ਟੂਰਨਾਮੈਂਟ ਤੋਂ ਅਹ, ਮੈਚਾਂ ਤੋਂ ਸਵੇਰੇ ਪਹਿਲਾਂ ਅਸੀਂ ਕਿਹਾ ਵੀ ਇੱਕ ਦਿਨ ਪਹਿਲਾਂ ਮੀਟਿੰਗ ਰੱਖਦੇ ਹਾਂ, ਉਹ ਨਹੀਂ ਰੱਖ ਹੋਈ।
ਹਾਂਜੀ।
ਤੇ ਸਾਡਾ ਗਰੁੱਪ ਦੇ ਵਿੱਚ ਮੈਸੇਜ ਚੱਲਦੇ ਰਹੇ ਨੇ।
ਹਾਂਜੀ।
ਤੇ ਉਸ ਦਿਨ ਸਵੇਰੇ ਪਹਿਲਾਂ ਅਸੀਂ ਮੀਟਿੰਗ ਰੱਖੀ ਗਈ ਆ, ਮੀਟਿੰਗ ਕੀਤੀ ਗਈ, ਉਹਦੇ ਵਿੱਚ ਉਸ ਕਲੱਬ ਨੂੰ ਵੀ ਪੁੱਛਿਆ ਗਿਆ ਵੀ ਹਾਂ ਵੀ ਤੁਸੀਂ ਆਪਣਾ ਫਾਈਨ ਭਰੋ, ਜਿਹੜੀ ਸਾਲ ਦੀ ਸਾਲਾਨਾ ਫੈਡਰੇਸ਼ਨ ਦੀ ਫੀਸ ਆ ਉਹ ਭਰੀ ਜਾਵੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਕਿਉਂਕਿ ਬਾਕੀ ਕਲੱਬਾਂ ਸਾਰਿਆਂ ਨੇ ਆਪਣੀ ਫੈਡਰੇਸ਼ਨ ਦੀ ਜਿਹੜੀ ਸਾਲਾਨਾ ਫੀਸ ਸੀ ਭਰ ਦਿੱਤੀ ਸੀਗੀ।
ਹਾਂਜੀ ਹਾਂਜੀ।
ਤੇ ਉਸ ਕਲੱਬ ਨੇ ਕਿਹਾ ਵੀ ਅਸੀਂ ਜੁਰਮਾਨਾ ਨਹੀਂ ਭਰਨਾ ਹੈਗਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਆਹ ਗੱਲ ਆਈ, ਫਿਰ ਕਮੇਟੀ 'ਚ ਆਹ ਗੱਲ ਹੋਈ ਆ ਵੀ ਜਦ ਉਸ ਦਿਨ ਫੈਡਰੇਸ਼ਨ ਦਾ ਫੈਸਲਾ ਸੀਗਾ ਵੀ ਅਰਸ਼ ਬੈਨ ਆ, ਤੇ ਉਹਨੇ ਦੋ ਪਾਸੇ ਗੱਲ ਕੀਤੀ ਆ, ਤੇ ਵੀ ਆਹ ਕਲੱਬ ਨੂੰ ਇੰਨਾ ਫਾਈਨ ਆ, ਤਿੰਨ ਹਜ਼ਾਰ ਦਾ ਫਾਈਨ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਉਹ ਕਲੱਬ ਕਹਿੰਦਾ ਵੀ ਅਸੀਂ ਨਹੀਂ ਫਾਈਨ ਭਰਨਾ, ਤੁਸੀਂ ਜਿੱਦਾਂ ਮਰਜ਼ੀ ਕਰੋ, ਹਨਾ।
ਹਾਂਜੀ।
ਤੇ ਫਿਰ ਆਹ ਸਾਡੀ ਕਮੇਟੀ ਨੇ ਆਹੀ ਫੈਸਲਾ ਲਿਆ ਵੀ ਚਲੋ ਜੇ ਤੁਸੀਂ ਫਾਈਨ ਨਹੀਂ ਭਰਨਾ, ਫਿਰ ਉਧਰੋਂ ਅਰਸ਼ ਦਾ ਵੀ ਸੀ ਵੀ ਨਹੀਂ, ਉਹਦਾ ਵੀ ਬੈਨ ਨਹੀਂ ਬਣਦਾ ਹੈਗਾ ਫਿਰ ਨਾ, ਕਿਉਂਕਿ ਆਬਜੈਕਸ਼ਨ ਵੀ ਉਸ ਕਲੱਬ ਦੇ ਸੀਗਾ।
ਹਾਂਜੀ।
ਤੇ ਫਿਰ ਕਮੇਟੀ ਨੇ ਉਸ ਟਾਈਮ ਆਹ ਫੈਸਲਾ ਲਿਆ ਸੀਗਾ ਵੀ ਅਰਸ਼ ਆ ਕੇ ਇੱਕ ਵਾਰੀ ਜਿਹੜੀ ਕਮੇਟੀ ਆ ਉਹਨੂੰ ਕਹਿ ਦੇਵੇ ਵੀ ਹਾਂ ਵੀ ਮੇਰੇ ਤੋਂ ਜਾਣੇ ਅਣਜਾਣੇ ਗਲਤੀ ਹੋਈ ਆ, ਪਰ ਮੇਰਾ ਕੋਈ ਏਦਾਂ ਦੀ ਗੱਲਬਾਤ ਹੈ ਨਹੀਂ ਸੀ, ਮੇਰਾ ਕਿਸੇ ਨਾਲ ਕੋਈ ਪੈਸੇ ਲੈਣ ਦੇਣ ਜਾਂ ਕੰਟਰੈਕਟ ਨਹੀਂ ਸਾਈਨ ਹੋਇਆ ਸੀਗਾ, ਹਨਾ।
ਹਾਂਜੀ। ਹਾਂਜੀ। ਓਕੇ।
ਤੇ ਕਹਿੰਦੇ ਫਿਰ ਉਹ ਖੇਡ ਸਕਦਾ ਉਸ ਦਿਨ।
ਹਾਂਜੀ।
ਤੇ ਅਰਸ਼ ਨੇ, ਅਸੀਂ ਸਵੇਰੇ ਇੱਥੋਂ ਗਏ ਆ, ਤਾਂ ਤੁਹਾਨੂੰ ਪਤਾ ਕੀਜ਼ਬਰੋ ਦਾ ਜਿੱਥੇ ਰਹਿੰਦੇ ਸੀ, ਡੇਢ ਘੰਟੇ ਦਾ ਰਸਤਾ ਸੀਗਾ ਆਪਣਾ।
ਹਾਂਜੀ। ਹੈਗਾ, ਹਾਂਜੀ।
ਤੇ ਪਹਿਲਾ ਮੈਚ ਉਦੋਂ ਆ ਗਿਆ ਤੇ ਉਹ ਤੋਂ ਪਹਿਲਾਂ ਹੀ ਫੈਸਲਾ ਲੈ ਲਿਆ ਗਿਆ ਸਾਡੀ ਕਮੇਟੀ ਵੱਲੋਂ।
ਹਾਂਜੀ। ਓਕੇ।
ਤੇ ਅਸੀਂ ਆਪਣਾ ਮੈਚ ਖੇਡੇ ਆ ਤੇ ਅਰਸ਼ ਨੂੰ ਵੀ ਉਦੋਂ ਫੋਨ ਕਰਤਾ ਮੈਚ ਤੋਂ ਪਹਿਲੇ ਵੀ ਅਰਸ਼ ਤੂੰ ਆ ਜਾ ਤੇ ਫਿਰ ਤੇਰਾ ਆਹ ਗੱਲਬਾਤ ਆ, ਫਿਰ ਆ ਕੇ ਤੂੰ ਖੇਡ ਸਕਦਾ ਹੈ ਤੇ ਤੇਰੇ ਤੇ ਵੀ ਕੋਈ ਬੈਨ ਨਹੀਂ ਹੈਗਾ।
ਜੀ।
ਸਾਰੀ ਕਮੇਟੀ ਸਾਡੀ ਜਿੰਨੇ ਸੀਨੀਅਰ ਕਮੇਟੀ ਸੀਗੀ, ਦੂਜੇ ਬੰਦੇ ਸੀ, ਸਾਰਿਆਂ ਨੇ ਆਹੀ ਗੱਲ ਕੀਤੀ ਸੀ ਨਾ।
ਹਾਂਜੀ। ਹਾਂਜੀ। ਓਕੇ।
ਤੇ ਮੁੜ ਕੇ ਜਦੋਂ ਅਰਸ਼ ਆ ਗਿਆ ਆ ਤੇ ਸਾਡਾ ਫਿਰ ਸੈਕਿੰਡ ਮੈਚ ਸੀਗਾ।
ਹਾਂਜੀ। ਹਾਂਜੀ।
ਤੇ ਹੁਣ ਅਰਸ਼ ਨੇ, ਅਰਸ਼ ਵੀ ਮੇਰੀ ਜ਼ਿੰਮੇਵਾਰੀ ਤੇ ਆਇਆ ਸੀਗਾ ਵੀ ਹਾਂ ਵੀ ਭਾਜੀ ਵੀ ਤੁਸੀਂ ਕਿਹਾ ਵੀ ਕਮੇਟੀ ਨੇ ਫੈਸਲਾ ਲੈ ਲਿਆ ਆ ਵੀ ਹੁਣ ਅਰਸ਼ ਖੇਡੂਗਾ ਹਨਾ, ਤਾਂ ਉਸੇ ਗੱਲ ਕਰਕੇ ਉਹਨੂੰ ਸੱਦਿਆ ਗਿਆ, ਨਹੀਂ ਤਾਂ ਉਹ ਤਾਂ ਕਹਿੰਦਾ ਸੀ ਮੈਂ ਕੱਲ੍ਹ ਨੂੰ ਵਾਪਸੀ ਲਈ ਚੱਲ ਜਾਣਾ ਤੇ ਅੱਜ ਮੈਂ ਸ਼ਾਪਿੰਗ ਸ਼ਾਪਿੰਗ ਆਪਣੀ ਕਰ ਲਾਂ ਜੋ ਕਰਨਾ ਮਾੜਾ ਮੋਟਾ ਹਨਾ, ਬੱਚਿਆਂ ਲਈ ਸਮਾਨ ਲੈਣਾ।
ਹਾਂਜੀ। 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 ਹਾਂਜੀ।
ਤੇ ਜਦੋਂ ਆਇਆ ਆ ਫਿਰ ਵਿੱਚ ਉੱਥੇ ਗਰਾਊਂਡ 'ਚ ਬਹੁਤ ਗੱਲਾਂ ਸ਼ੁਰੂ ਹੋ ਗਈਆਂ। ਵਿੱਚ ਬੰਦੇ ਕਹਿਣ ਲੱਗ ਪਏ ਭਈ ਅ, ਅਰਸ਼ ਨੂੰ ਆਹ ਮੈਚ ਲਈ ਬਿਠਾ ਦਿਓ, ਵਿੱਚ ਕਹਿਣ ਲੱਗ ਪਏ ਵੀ ਅਰਸ਼ ਨੂੰ ਆਹ ਟੂਰਨਾਮੈਂਟ ਬਿਠਾ ਦਿਓ, ਅਗਲਾ ਟੂਰਨਾਮੈਂਟ ਖਿਲਾ ਲਿਓ।
ਹਾਂਜੀ। ਹਾਂਜੀ। ਹਾਂਜੀ।
ਮੈਂ ਕਿਹਾ ਵੀ ਆਪਾਂ ਜਿਹੜਾ ਸਵੇਰ ਵਾਲਾ ਆਪਣਾ ਫੈਸਲਾ ਸੀਗਾ, ਉਹ ਸਾਡਾ ਫੈਸਲਾ ਆਹ ਸੀਗਾ ਵੀ ਆ ਕੇ ਬੰਦਾ ਕਹਿ ਦੂਗਾ ਵੀ ਹਾਂ ਵੀ ਮੇਰੇ ਤੋਂ ਗਲਤੀ ਹੋ ਗਈ ਸੀਗੀ ਜੋ ਵੀ ਸੀਗਾ, ਪਰ ਮੇਰੇ ਫਿਰ ਆਪਾਂ ਆਹੀ ਸੀਗਾ ਵੀ ਉਹ ਆ ਕੇ ਮੰਨ ਜਾਊਗਾ ਤਾਂ ਉਹ ਖੇਡੂਗਾ ਮੈਚ ਅਗਲਾ ਹਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਸ ਗੱਲ 'ਚ ਹੁਣ ਦੇਖੋ ਉਹ ਵੀ ਕੋਈ ਛੋਟਾ ਪਲੇਅਰ ਨਹੀਂ ਹੈਗਾ ਹਨਾ। ਤੇ ਹੁਣ ਆ- ਮੈਂ ਮੈਂ ਉਹਨੂੰ ਕਿਹਾ ਸੀ ਵੀ ਆ ਜਾ, ਸਾਡੀ ਕਮੇਟੀ ਵੱਲੋਂ ਹੀ ਫੈਸਲਾ ਲਿਆ ਗਿਆ, ਕਿਸੇ ਇੱਕ ਬੰਦੇ ਦਾ ਫੈਸਲਾ ਨਹੀਂ ਹੈਗਾ ਹਨਾ।
ਨਹੀਂ ਹੈਗਾ, ਹਾਂਜੀ। ਹਾਂਜੀ। ਹਾਂਜੀ।
ਅਸੀਂ ਪੰਜ ਮੈਂਬਰ ਸੀ ਕਮੇਟੀ ਦੇ, ਪੰਜਾਂ ਨੇ ਕਿਹਾ ਸੀ ਆਹ ਗੱਲ ਸਹੀ ਆ ਹਨਾ।
ਹਾਂਜੀ।
ਤੇ ਮੁੜ ਕੇ ਉੱਥੇ ਰੌਲਾ ਪੈ ਗਿਆ ਵੀ ਇਹਨੂੰ ਖੇਡਣ ਨਹੀਂ ਦੇਣਾ, ਇਹਨੂੰ ਆਹ ਨਹੀਂ ਕਰਨਾ।
ਹਾਂਜੀ।
ਤੇ ਇਹਨਾਂ ਚੱਕਰਾਂ ਦੇ ਵਿੱਚ ਫਿਰ ਸਾਨੂੰ ਵੀ ਆਪਣਾ ਡਿਸੀਜਨ ਲੈਣਾ ਪਿਆ ਡਿਸੀਜਨ ਵੀ ਚਲੋ ਵੀ ਸਾ- ਹੁਣ ਦੇਖੋ ਪਲੇਅਰ ਆ ਹਨਾ, ਆਪਣਾ ਵੱਡਾ ਜਾਂ ਛੋਟਾ, ਸਾਡੀ ਜ਼ਿੰਮੇਵਾਰੀ ਬਣਦੀ ਆ, ਆਪਾਂ ਪਲੇਅਰ ਨਾਲ ਸਾਨੂੰ ਖੜਨਾ ਪੈਣਾ ਆ।
ਹਾਂਜੀ। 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 ਹਾਂਜੀ।
ਉਸ ਦਿਨ ਫਿਰ ਮੈਂ ਆਪਾਂ ਪਲੇਅਰ ਨਾਲ ਖੜੇ, ਸਾਡਾ ਕਲੱਬ ਸਾਰਾ ਖੜਿਆ ਪਲੇਅਰ ਨਾਲ ਵੀ ਹਾਂ ਵੀ ਜੇ ਸਾਡੀ ਸਾਨੂੰ ਸੱਦ ਕੇ ਦੁਬਾਰਾ ਤੁਸੀਂ ਗਰਾਊਂਡ ਵਿੱਚ ਬੁਲਾ ਕੇ ਤੁਸੀਂ ਫੇਰ ਕਹਿੰਦੇ ਵੀ ਨਹੀਂ ਖੇਡਣਾ, ਇਹ ਤਾਂ ਮਾੜੀ ਗੱਲ ਆ।
ਹਾਂਜੀ। ਹਾਂਜੀ। ਮਾੜੀ ਗੱਲ।
ਤੇ ਉਸ ਗੱਲ ਵਿੱਚ ਮੈਂ ਵੀ ਉਸ ਰਾਤ ਨੂੰ ਆਪਣਾ ਅਹ, ਅਸਤੀਫਾ ਦਿੱਤਾ ਸੀ ਪ੍ਰਧਾਨਗੀ ਵੱਲੋਂ।
ਓਕੇ ਜੀ।
ਤੇ ਆਹ ਉਦਣ ਮੇਨ ਗੱਲ ਹੋਈ ਸੀਗੀ।
ਓਕੇ।
ਅਰਸ਼ ਨੇ- ਅਰਸ਼ ਦਾ ਉਹ 'ਚ ਕੋਈ ਕਸੂਰ ਨਹੀਂ ਸੀਗਾ ਉਸ ਦਿਨ।
ਹਾਂਜੀ।
ਸਾਡੀ ਕਮੇਟੀ ਦਾ ਹੀ ਫੈਸਲਾ ਹੀ ਸਵੇਰੇ ਹੋਇਆ ਸੀਗਾ ਪਹਿਲੀ ਮੀਟਿੰਗ ਮੈਚਾਂ ਤੋਂ ਸਭ ਤੋਂ ਪਹਿਲਾਂ ਮੀਟਿੰਗ ਆਈ ਹੋਈ ਸੀ ਵੀ ਆਪਾਂ ਆਹ ਦੋ ਮੁੱਦਿਆਂ ਦਾ ਕੀ ਕਰਨਾ ਹੈ।
ਹਾਂਜੀ। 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 ਓਕੇ, ਇਹ ਕਾਰਨ ਸੀਗਾ ਵੀ ਅਰਸ਼ ਵੀ ਆਇਆ ਗਰਾਊਂਡ 'ਚ, ਬੁਲਾਇਆ ਗਿਆ ਫੋਨ ਕਰਕੇ, ਕਮੇਟੀ ਨੇ ਸਾਰੀ ਪਹਿਲਾਂ ਸਹਿਮਤ ਹੋਈ ਸੀਗੀ, ਬਾਅਦ ਵਿੱਚ ਉੱਥੇ ਡਿਸਐਗਰੀ ਹੋ ਗਏ ਸਾਰੇ ਗਰਾਊਂਡ ਦੇ ਵਿੱਚ।
ਹਾਂ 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 ਸ- ਹਾਂ, ਸਾਰੇ ਸਾਰੇ ਸਹਿਮਤ ਹੋਏ ਸੀਗੇ।
ਹਾਂਜੀ।
ਅਸੀਂ ਪੰਜ ਮੈਂਬਰ ਸੀ, ਪੰਜੇ ਸਹਿਮਤ ਹੋਏ ਸੀ ਇਸ ਗੱਲ ਵਾਸਤੇ।
ਹਾਂਜੀ।
ਤੇ ਉਹ ਦੇਖੋ ਉਸ ਗੱਲ ਤੋਂ ਬਾਅਦ ਸਾਡਾ ਅਹ, ਕੋਈ ਕਈ ਗੱਲਾਂ ਉੱਠੀਆਂ ਨੇ ਹਨਾ।
ਹਾਂਜੀ।
ਤੇ ਮੇਰਾ ਵੀ ਦੇਖੋ ਆ ਵੀਡੀਓ ਪਾਉਣ ਦਾ ਕਿਸੇ ਨੂੰ ਟਾਰਗੇਟ ਕਰਨ ਦਾ ਨਹੀਂ, ਕਿਸੇ ਨੂੰ ਚੰਗਾ ਮਾੜਾ ਕਹਿਣ ਦਾ ਨਹੀਂ ਹੈਗਾ।
ਹਾਂਜੀ।
ਮੈਂ ਸਿਰਫ ਆਪਣੀ ਗੱਲ ਆਹ ਕਰ ਰਿਹਾ ਬਈ ਅਹ, ਜਿਹੜਾ ਮੇਰਾ ਉੱਥੇ ਨਾਂ ਬੋਲਿਆ ਗਿਆ ਸੀਗਾ ਤੇ ਮੈਨੂੰ ਵੀ ਬਹੁਤ ਇੱਥੋਂ ਵੀ ਫੋਨ ਤੇ ਬਾਹਰੋਂ ਵੀ ਬੜੇ ਫੋਨ ਆਏ ਨੇ ਵੀ ਕੀ ਚੱਕਰ ਹੋ ਗਿਆ ਜਿਹੜਾ ਤੁਸੀਂ ਤੁਹਾਨੂੰ ਮੈਚ 'ਤੇ ਛੱਡ ਕੇ ਆ ਗਏ ਆ।
ਹਾਂਜੀ। ਹਾਂਜੀ।
ਤੇ ਇਹ ਸਿਰਫ ਆਪਣਾ ਮੈਂ ਪਾਸਾ ਕਲੀਅਰ ਹੀ ਕਰਨਾ ਆ। ਇਹ 'ਚ ਆਪਣੇ ਵੱਲੋਂ ਕਿਸੇ ਨੂੰ ਅਹ, ਕੋਈ ਕਿਸੇ ਵਿਰੁੱਧ ਜਾਂ ਕਿਸੇ ਦੀ ਆਪਾਂ ਵੀਡੀਓ ਨਹੀਂ ਆਪਾਂ ਪਾ ਰਹੇ, ਸਿਰਫ ਇੱਕ ਆਪਣੀ ਸਾਈਡ ਆਪਾਂ ਕਲੀਅਰ ਕਰ ਰਹੇ ਹਾਂ।
ਹਾਂਜੀ। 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 ਓਕੇ ਭਾਜੀ, ਨਾ ਧੰਨਵਾਦ ਭਾਜੀ, ਤੁਸੀਂ ਇਹ ਲੋਕਾਂ ਨੂੰ ਕਲੈਰੀਫਿਕੇਸ਼ਨ ਕੀਤਾ ਤੇ ਨਾਲ ਹੋਰ ਵੀ ਤੁਹਾਡੇ ਸਾਰੀ ਕਲੱਬ ਵੀ ਨਾਲ ਹੀ ਫਿਰ ਵਾਪਸ ਆ ਗਈ ਸੀਗੀ।
ਹਾਂਜੀ।
ਇਹ ਇਹ ਫਿਰ ਇੰਨਾ ਮੁੱਦਾ ਜ਼ਿਆਦਾ ਤੇਜ਼ ਹੋ ਗਿਆ ਜੀ ਉੱਥੇ ਵੀ ਖੇਡਣ ਨਾ ਦਾ, ਯਾਨੀ ਕਿ ਜੇ ਖੇਡਣਾ ਨਹੀਂ ਡਿਸਾਈਡ ਕੀਤਾ।
ਦੇਖੋ, ਮੈਂ ਤਾਂ ਉਦੋਂ ਕਹਿੰਦਾ ਵੀ ਚਲੋ ਵਧੀਆ ਗੱਲ ਹੈ, ਇੱਕ ਪਲੇਅਰ ਨਾਲ ਸਾਡੇ ਸਾਰੇ ਪਲੇਅਰ ਖੜੇ ਉਦੋਂ ਹੋਏ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਵੀ ਦੇਖੋ, ਜੇ ਆਪਾਂ ਪਲੇਅਰ ਗਲਤ ਹੁੰਦਾ ਆਪਾਂ ਨੂੰ ਸਮਝਾ ਸਕਦੇ ਹਾਂ।
ਹਾਂਜੀ ਹਾਂਜੀ।
ਉੱਥੇ ਪਲੇਅਰ ਸਹੀ ਸੀਗਾ, ਸਾਡੇ ਜਿੰਨੇ ਪਲੇਅਰ ਸੀਗੇ ਕਹਿੰਦੇ ਭਾਜੀ ਵੀ ਆਪਾਂ ਨੂੰ ਸਾਨੂੰ ਪਲੇਅਰ ਨਾਲ ਖੜਨਾ ਚਾਹੀਦਾ ਇਸ ਗੱਲ ਤੇ।
ਓਕੇ, ਹਾਂਜੀ ਹਾਂਜੀ ਹਾਂਜੀ
ਉਹ ਵੀ ਦੇਖੋ ਪਲੇਅਰ ਗਰਾਊਂਡ 'ਚ ਆਇਆ, ਗਰਾਊਂਡ 'ਚ ਆਏ ਪਲੇਅਰ ਨੂੰ ਵਾਪਸ ਖੇਡਣ ਨਾ ਦੇਣਾ ਬਹੁਤ ਮਾੜੀ ਗੱਲ ਹੈ ਮੇਰੇ ਹਿਸਾਬ ਨਾਲ ਕਿਸੇ ਵੀ ਫੈਡਰੇਸ਼ਨ ਵਾਸਤੇ, ਤੇ ਜਦ ਕਿ ਸਾਰਾ ਕੁਝ ਪਹਿਲਾਂ ਕਲੀਅਰ ਕੀਤਾ ਹੋਵੇ, ਹਨਾ।
ਹਾਂਜੀ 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 ਹਾਂਜੀ
ਤੇ ਕਾਲਾ ਸੀਗਾ, ਕਾਲਾ ਵੀ ਕਹਿੰਦਾ ਭਾਜੀ ਮੇਰਾ ਵੀ ਦਿਲ ਨਹੀਂ ਕਰਦਾ ਖੇਡਣ ਨੂੰ, ਰਘੂ ਸੀਗਾ, ਸਾਰੇ ਆਪਣੇ ਮੇਛੀ ਨਹੀਂ ਸੀਗੇ, ਸਾਰੇ ਬੰਦੇ ਕਹਿੰਦੇ ਭਾਜੀ ਵੀ ਅਸੀਂ ਇਹ ਤੋਂ ਬਗੈਰ ਅਸੀਂ ਮੈਚ ਆਪਾਂ ਵੀ ਨਹੀਂ ਖੇਡਣਾ ਹੁਣ।
ਹਾਂਜੀ। ਓਕੇ ਓਕੇ।
ਤੇ ਕਿਉਂਕਿ ਮੈਂ ਇਹਨਾਂ ਨੂੰ ਪਹਿਲਾਂ ਦੱਸਿਆ ਸੀਗਾ ਵੀ ਆਪਣੀ ਗੱਲ ਸਾਰੀ ਕਮੇਟੀ ਨਾਲ ਕਲੀਅਰ ਹੋ ਗਈ ਆ, ਸਾਰਾ ਕੁਝ ਕਲੀਅਰ ਕਰਕੇ ਹੀ ਬੰਦੇ ਨੂੰ ਫੋਨ ਕਰਕੇ ਸੱਦਿਆ ਗਿਆ ਸੀ ਉੱਥੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਾ ਸਹੀ ਹੈ ਭਾਜੀ, thank you ਤੁਸੀਂ ਕਲੈਰੀਫਿਕੇਸ਼ਨ ਦਿੱਤਾ। ਆਸ ਕਰਦੇ ਵੀ ਲੋਕਾਂ ਤੱਕ ਇਹ ਗੱਲ ਕਲੀਅਰ ਤੇ ਸਪਸ਼ਟ ਹੋ ਗਈ ਹੋਊਗੀ, ਇਹ ਕਾਰਨ ਸੀਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਧੰਨਵਾਦ ਤੁਹਾਡਾ ਸੁੱਖ, thank you.
ਧੰਨਵਾਦ ਜੀ। Thank you, thank you, thank you ਕਾਲੇ ਜੀ, thank you ਜੀ। ਮੇਰੇ ਨਾਲ ਨੇ ਗੁਰਪ੍ਰੀਤ ਭਾਜੀ, ਗੁਰਪ੍ਰੀਤ ਸ਼ੋਕਰ, ਮੀਰੀ ਪੀਰੀ ਕਬੱਡੀ ਕਲੱਬ ਤੇ ਨੈਸ਼ਨਲ ਕਬੱਡੀ ਫੈਡਰੇਸ਼ਨ ਦੇ ਮੌਜੂਦਾ ਪ੍ਰਧਾਨ, ਨਾਲ ਕਾਲਾ ਧਨੌਲਾ।
ਸਾ ਸਤਿ
ਸਤਿ ਸ਼੍ਰੀ ਅਕਾਲ ਭਾਜੀ। ਭਾਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸੁੱਖ।
ਭਾਜੀ, ਬੜੇ ਮੁੱਦੇ ਉੱਠੇ ਆ, ਬੜੇ ਤੁਹਾਨੂੰ ਵੀ ਫੋਨ ਕਾਲ ਆ ਰਹੇ ਆ, ਸਾਨੂੰ ਵੀ ਫੋਨ ਕਾਲ ਆ ਰਹੇ ਆ ਵੀ ਮੀਰੀ ਪੀਰੀ ਲਾਸਟ ਟੂਰਨਾਮੈਂਟ ਨਹੀਂ ਖੇਡੀ ਜਾਂ ਕੀ ਉਸ ਦਿਨ ਚੱਕਰ ਪਿਆ ਚਾਰ ਤਰੀਕ ਨੂੰ ਆਜ਼ਾਦ ਕਬੱਡੀ ਕਲੱਬ ਦੇ ਟੂਰਨਾਮੈਂਟ ਤੇ।
ਹਾਂਜੀ
ਉਹ ਦਰਸ਼ਕ ਜਾਂ ਲੋਕ ਜਿਹੜੇ ਕਬੱਡੀ ਨਾਲ ਜੁੜੇ ਹੋਏ ਆ, ਉਹ ਜਾਣਨਾ ਚਾਹੁੰਦੇ ਆ, ਉਹਨਾਂ ਨੂੰ ਜ਼ਰੂਰ ਦੱਸਿਓ ਜੀ ਪਲੀਜ਼।
ਹਾਂਜੀ ਸੁੱਖ, ਪਹਿਲਾਂ ਤਾਂ ਸਾਰੇ ਅਹ, ਕਬੱਡੀ ਏਸ਼ੀਆ live ਵਾਲਿਆਂ ਨੂੰ ਸਭ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਮੈਂ ਸਾਬਕਾ ਪ੍ਰਧਾਨ ਹਾਂ ਨੈਸ਼ਨਲ ਕਬੱਡੀ ਫੈਡਰੇਸ਼ਨ ਦਾ। ਤੇ ਦੇਖੋ, ਆਪਾਂ ਨਾ ਅੱਜ ਆਹ ਵੀਡੀਓ ਵਿੱਚ ਆਪਾਂ ਕੋਈ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਹੇ, ਆਪਾਂ ਸਿਰਫ ਆਪਣੀ ਸਫਾਈ ਦੇ ਰਹੇ ਹਾਂ, ਕਿਉਂਕਿ ਉੱਦਣ ਜਿਹੜਾ ਯਾਦ ਦਾ ਟੂਰਨਾਮੈਂਟ ਸੀਗਾ ਉਹ 'ਚ ਮੇਰਾ ਵੀ ਨਾਮ ਬੋਲਿਆ ਗਿਆ ਸੀਗਾ ਉੱਥੇ।
ਹਾਂਜੀ।
ਤੇ ਉਹ 'ਚ ਮੁੱਦੇ ਇੰਨੇ ਕੁ ਸੀਗੇ ਵੀ ਸਾਡੀ ਨਾ ਜਦੋਂ ਫੈਡਰੇਸ਼ਨ ਦੀ ਮੀਟਿੰਗ ਹੋਈ ਸੀ, ਕੋਈ ਲਾ ਲਓ ਮਹੀਨਾ।